ਮੈਡਮ, ਅੱਜ ਜਿਹੜਾ ਅਹ, ਨਨਸੀ ਵੱਲੋਂ ਧਰਨਾ ਲਗਾਇਆ ਗਿਆ ਇੱਥੇ ਆਪਣੇ ਆਪਦੇ ਪਤੀ ਦੀ ਉਸ ਵਕਤ, ਤਾਂ ਕੀ ਹੁਣ ਤੱਕ ਇਸ ਦੇ ਵਿੱਚ ਹੋਇਆ ਹੈ? ਅਹ, ਪੁਲਿਸ ਵੱਲੋਂ ਕੀ ਕੀ ਕੁਝ ਕੀਤਾ ਗਿਆ? ਜਿਹੜੀ ਉਹਨਾਂ ਨੇ ਡਿਮਾਂਡ ਰੱਖੀ ਹੈ, ਤਾਂ ਉਹ ਕਿੱਥੋਂ ਕੁ ਤੱਕ ਜਿਹੜੀ ਤੁਹਾਡੀ ਸਹਿਮਤੀ ਹੋਈ ਹੈ?
ਦੇਖੋ ਜੀ, ਇਸ ਕੇਸ 'ਚ ਅ, ਜਿਹੜੇ ਨਰਿੰਦਰਦੀਪ ਦੀ ਅ, ਉਸ ਦਿਨ ਬੜੀ ਅਨਫੋਰਚੂਨੇਟਲੀ ਡੈਥ ਹੋਈ ਹੈ, ਜਿਹਦੇ 'ਚ ਅਸੀਂ ਇੱਕ ਸੌ ਪੰਜ ਬੀਐਨਐਸ ਦੇ ਤਹਿਤ, ਜਿਹੜਾ culpable homicide not amounting to murder, ਤਿੰਨ ਸੌ ਚਾਰ ਪੁਰਾਣਾ ਆਈਪੀਸੀ ਹੈ, ਉਹਦੇ ਤਹਿਤ ਐਫ ਆਈ ਆਰ ਲੌਂਚ ਕੀਤਾ ਸੀਗਾ। ਪਹਿਲਾਂ ਅ, ਇੱਕ ਜਿਹੜਾ ਸਾਡਾ ਕਾਂਸਟੇਬਲ ਅਵਤਾਰ ਤਾਰੀ ਔਰ ਦੋ ਪ੍ਰਾਈਵੇਟ ਬੰਦੇ ਹੈਪੀ ਲੂਥਲ ਔਰ ਗਗਨਦੀਪ ਸਿੰਘ। ਉਸ ਤੋਂ ਬਾਅਦ ਤਰਤੀਬੇ ਬਿਆਨ ਤੋਂ ਬਾਅਦ ਤਿੰਨ ਹੋਰ ਮੁਲਾਜ਼ਮ ਸੀਆਈਏ ਸਟਾਫ ਦੇ ਨੋਮੀਨੇਟ ਕੀਤੇ ਗਏ ਹੈ ਤੇ ਅ, ਜਿਹੜੇ ਉਹਨਾਂ ਨੂੰ ਸਾਰੇ ਦੋਸ਼ੀ ਹੁਣ ਤੱਕ ਫਰਾਰ ਹੈ। ਤੇ ਜਿਹੜਾ ਰੀਸੈਂਟਲੀ ਅਸੀਂ ਇੱਕ ਗਗਨਦੀਪ ਦੀ ਐਂਟੀਸਿਪੇਟਰੀ ਬੇਲ ਵੀ ਕੱਲ੍ਹ ਅਸੀਂ ਡਿਸਮਿਸ ਕਰਾਈ ਹੈ ਤੇ we are regularly trying to arrest them। ਔਰ ਅ, ਜਿਹੜੇ ਅ, ਇਹਨਾਂ ਦੀ ਡਿਮਾਂਡਸ ਦੀ ਗੱਲ ਕਰ ਰਹੇ ਹੋ, ਮੈਂ ਰੀਸੈਂਟਲੀ ਇਹਨਾਂ ਦੀ ਫੈਮਿਲੀ ਨੂੰ ਅ, ਦੋ ਦਿਨ ਪਹਿਲਾਂ ਮਿਲ ਕੇ ਆਈ ਸੀਗੀ। They have I have assured them ਕਿ ਅਸੀਂ ਬਿਲਕੁਲ ਇਹਦੇ 'ਚ ਜਸਟਿਸ ਇਨਸ਼ੋਰ ਕਰਾਂਗੇ, ਸਾਡਾ ਕਿਸੇ ਲਈ ਕੋਈ ਪੱਖਪਾਤ ਨਹੀਂ ਹੈ। ਔਰ ਇਹਨਾਂ ਨੇ ਮੈਨੂੰ ਇਹੀ ਕਿਹਾ ਹੈ ਕਿ ਸਾਨੂੰ ਸਾਡਾ ਤੁਸੀਂ ਹੱਕ ਦੇਣਾ ਹੈ, we want justice। ਬਾਕੀ ਜਿਹੜੀ ਜੁਡੀਸ਼ੀਅਲ ਇਨਕੁਆਇਰੀ ਵਗੈਰਾ ਦੀ ਗੱਲ ਤੁਹਾਡੇ ਮਾ- ਮਾਧਿਅਮ ਮਾਧਿਅਮ ਰਾਹੀਂ ਮੈਨੂੰ ਪਤਾ ਲੱਗੇ, ਮੈਨੂੰ ਉਹਨਾਂ ਨੇ ਇੱਦਾਂ ਦੀ ਕੋਈ ਡਿਮਾਂਡ ਨਹੀਂ ਕੀਤੀ, but yes, I told them ਕਿ you are free to go to any agency, but ਮੈਂ ਕਮਿਟ ਕਰਕੇ ਆਈ ਹਾਂ ਜੀ ਕਿ ਅਸੀਂ ਤੁਹਾਡੇ ਨਾਲ ਪੂਰਾ ਇਨਸਾਫ ਕਰਾਂਗੇ ਔਰ ਸਾਡੇ ਵੱਲੋਂ ਕਿਸੇ ਨੂੰ ਬਚਾਇਆ ਨਹੀਂ ਜਾ ਰਿਹਾ, ਤੁਸੀਂ ਸਾਡੇ ਤੇ ਵਿਸ਼ਵਾਸ ਕਰੋ। ਐਂਡ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਅ, ਲਗਾਤਾਰ ਕੋਸ਼ਿਸ਼ ਕਰ ਰਹੇ ਕਿ ਇਹਨਾਂ ਨੂੰ, ਜਿਹੜੇ ਦੋਸ਼ੀ ਹੈ, ਉਹਨਾਂ ਨੂੰ ਫੜੀਏ। ਔਰ ਜੋ ਰਿਪੋਰਟਸ ਵਗੈਰਾ ਦੀ ਗੱਲ ਹੈ, ਉਹ ਪੋਸਟਮਾਰਟਮ ਦੀ ਜੋ ਪ੍ਰੀਲਿਮਿਨਰੀ ਰਿਪੋਰਟ ਹੈ ਏਮਸ ਵੱਲੋਂ ਆ ਚੁੱਕੀ ਹੈ ਔਰ ਜਿਹੜੀ ਵੱਖ-ਵੱਖ ਦੂਜੀ ਰਿਪੋਰਟਾਂ ਵੀ ਹੁੰਦੀਆਂ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦ ਤੋਂ ਜਲਦ ਸਾਨੂੰ ਪ੍ਰੋਪਰ ਵਿਸਰਾ ਦੀ ਰਿਪੋਰਟ ਵੀ ਮਿਲ ਜਾਏ, ਸੋ that ਸਾਰੀ ਚੀਜ਼ਾਂ ਬਿਲਕੁਲ ਕਲੀਅਰ ਹੋ ਜਾਣ।
ਮੈਡਮ, ਹੁਣ ਤੱਕ ਦੀ ਇਨਕੁਆਇਰੀ ਦੇ ਵਿੱਚ ਕੀ ਸਾਹਮਣੇ ਆਇਆ ਹੈ? ਕਿਉਂਕਿ ਇਸ ਦੀ ਇਨਵੈਸਟੀਗੇਸ਼ਨ ਤਾਂ ਤੁਸੀਂ ਕਰ ਹੀ ਰਹੇ ਹੋ, ਕਿ ਕੀ ਕਾਰਨ ਕੀ ਸੀਗੇ?
ਦੇਖੋ ਜੀ, ਕਾਰਨ ਤਾਂ ਹਲੇ ਅਸੀਂ ਵੱਖ-ਵੱਖ ਐਂਗਲ ਤੋਂ ਇਹਨੂੰ ਵੈਰੀਫਾਈ ਕਰ ਰਹੇ ਹਾਂ। ਐਸਪੀ ਸਿਟੀ ਨੂੰ ਮੈਂ ਇਹਦਾ ਓਵਰਆਲ ਸੁਪਰਵਿਜ਼ਨ ਦਿੱਤੀ ਹੈ ਕਿਉਂਕਿ ਉਹਨਾਂ ਦੇ ਏਰੀਆ ਜੋ ਵੀ ਟੈਕਨੀਕਲ ਐਵੀਡੈਂਸ ਹੈ ਔਰ basically we are relying on the postmortem report। ਜਿੱਦਾਂ ਹੀ ਜੋ ਵੀ ਰਿਪੋਰਟ ਆਏਗੀ, ਉਹਦੇ ਤਹਿਤ ਹੀ ਅਸੀਂ ਕਾਰਵਾਈ ਅੱਗੇ ਲੈ ਕੇ ਜਾਵਾਂਗੇ।
ਤੇ ਜਿਹੜੀ ਪੁਲਿਸ ਪੁੱਛਗਿੱਛ ਦੇ ਵਿੱਚ ਕੁਝ ਤਾਂ ਆਇਆ ਹੀ ਹੋਊਗਾ ਜੀ, ਕਿਉਂਕਿ ਕੀ ਕਾ- ਜਿਹੜਾ ਕਿਹਾ ਗਿਆ ਹੈ ਕਿ ਵੀ ਉਹਨੂੰ ਜੀ ਅਹ, ਥਾਣੇ ਦੇ ਵਿੱਚ ਕੁੱਟਤਾ ਉਹਨੂੰ ਜੀ, ਉਹਦੇ ਇੰਨੇ ਜ਼ਖਮ ਆਏ ਨੇ, ਇੰਨਾ ਕੁਝ ਹੋਇਆ, ਲੇਕਿਨ ਇਹ ਕੀ ਕੁਛ ਨਾ ਕੁਛ ਤਾਂ ਤੁਹਾਡੀ ਇਨਵੈਸਟੀਗੇਸ਼ਨ ਦੇ ਵਿੱਚ ਆਇਆ ਹੀ ਹੋਊਗਾ।
ਦੇਖੋ ਜੀ, ਅ, ਜਿਹੜੇ ਦੋਸ਼ੀ ਹੈ, ਜਿਵੇਂ ਮੈਂ ਪਹਿਲਾਂ ਹੀ ਦੱਸਿਆ, ਸਾਡੇ ਮੁਲਾਜ਼ਮ ਜਿਹੜੇ ਚਾਰ ਹੈ ਔਰ ਜਿਹੜੇ ਪ੍ਰਾਈਵੇਟ ਹੈ, ਸਾਰੇ ਰੇਡਸ ਕਰਕੇ ਪਤਾ ਲੱਗਿਆ ਹੈ ਸਾਰੇ ਘਰਾਂ ਤੋਂ ਫਰਾਰ ਹੈ। ਔਰ ਜਿਹੜੀ ਟੈਕਨੀਕਲ ਐਵੀਡੈਂਸ ਹੈ, ਉਹ ਹਲੇ ਪਾਰਟ ਆਫ ਇਨਵੈਸਟੀਗੇਸ਼ਨ ਹੈ, ਬਟ ਜਿਹੜੀ ਤੁਸੀਂ ਅ, ਅ, ਇੱਥੇ ਕਈ ਅ, ਮੈਡੀਕਲ ਰਿਪੋਰਟ ਦੀ ਵੀ ਏਮਸ ਨੇ ਵੀ ਆਪਣੇ ਵੱਲੋਂ ਪ੍ਰੈਸ ਰਿਲੀਜ਼ ਕਰ ਦਿੱਤੀ ਹੈ, because ਕੁਝ ਗੱਲਾਂ ਚੱਲ ਰਹੀਆਂ ਸੀ ਕਿ ਇਹਦੇ 'ਚ ਰਿਪੋਰਟ 'ਚ ਇੱਕ ਸੌ ਛੱਤੀ ਸੱਟਾਂ ਆਈਆਂ ਜਾਂ ਇਲੈਕਟ੍ਰੋਨਿਕ ਕਰੰਟਸ ਬਾਰੇ ਹੈ। ਜੋ ਏਮਸ ਦੀ ਰਿਲੀਜ਼, ਜਿਹੜੀ ਪ੍ਰੈਸ ਰਿਲੀਜ਼ ਹੈ, ਉਹਨਾਂ ਨੇ ਕਲੈਰੀਫਾਈ ਕੀਤਾ ਕਿ ਸਾਡੀ ਪ੍ਰੀਲਿਮਿਨਰੀ ਜੋ ਰਿਪੋਰਟ ਹੈ ਪੋਸਟਮਾਰਟਮ, ਉਹਦੇ 'ਚ ਇਸ ਤਰ੍ਹਾਂ ਦਾ ਕੁਝ ਮੈਂਸ਼ਨ ਨਹੀਂ ਹੈ, ਬਟ ਸਟਿਲ ਜੋ ਵੀ ਉਹਨਾਂ ਦੀ ਫਾਈਨਲ ਰਿਪੋਰਟ ਆਏਗੀ, ਉਹ ਨਾ ਤਾਂ ਅਸੀਂ ਉਹਨੂੰ ਲੁਕੋ ਸਕਦੇ ਹਾਂ, ਇਹ ਤਾਂ ਜਨਤਕ ਹੋਣੀ ਹੈ। ਸੋ we will ensure ਕਿ ਸਾਰੇ ਫੈਕਟਸ ਔਨ ਰਿਕਾਰਡ ਅਸੀਂ ਲੈ ਕੇ ਆਈਏ।